ਦੇਸ਼ ਵਿਦੇਸ਼ 'ਚ Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ Vasda Punjab ਦੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਸਰ, ਗੱਲਬਾਤ ਦੀ ਸ਼ੁਰੂਆਤ ਕਰੀਏ ਤਾਂ ਪੰਜਾਬ ਵਿਧਾਨ ਸਭਾ 'ਚ ਪਾਣੀਆਂ ਦੇ ਮੁੱਦੇ ਤੇ ਸੈਸ਼ਨ ਤੋਂ ਬਾਅਦ ਲੋਕ ਸੱਥਾਂ 'ਚ ਕੀ ਚਰਚਾਵਾਂ ਨੇ? ਕਿਉਂਕਿ ਲੋਕ ਜਿਹੜਾ ਉਹ ਇੱਕ ਲੇਖਾ ਜੋਖਾ ਵੀ ਕਰਦੇ ਹੁੰਦੇ ਨੇ, ਤਾਂ ਆਪਾਂ ਗੱਲ ਕਰੀਏ ਵੀ ਕੌਣ ਭਾਰੂ ਰਿਹਾ ਜਾਂ ਕੌਣ ਐਸਾ ਸ਼ਖਸ ਸੀ ਜਿਹਨੇ ਖਰੀ ਗੱਲ ਕੀਤੀ ਹੈ।
ਲਗਨ ਜੀ, ਜੇ ਦੇਖੀਏ ਤਾਂ ਹੁਣ ਜਿਹੜੀਆਂ ਪੰਜਾਬ ਦੀਆਂ ਸੱਥਾਂ ਵੀ ਉਹ ਹਾਈਟੈਕ ਹੋ ਗਈਆਂ ਨੇ ਜਦੋਂ ਤੋਂ ਇੰਟਰਨੈਟ ਆਇਆ, ਔਰ ਸੱਥਾਂ 'ਚ ਬੈਠ ਕੇ ਲੋਕ ਹੁਣ ਵਿਧਾਨ ਸਭਾ ਦਾ ਜਾਂ ਲੋਕ ਸਭਾ ਦਾ ਸੈਸ਼ਨ ਵੀ ਲਾਈਵ ਦੇਖਦੇ ਆ।
ਬਿਲਕੁਲ।
ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਲੀਡਰ ਦਾ ਲੇਖਾ ਜੋਖਾ ਵੀ ਕਰਦੇ ਆ, ਜਿਹੜਾ ਕਾਰਵਾਈ ਹੁੰਦੀ ਆ ਉਹਦਾ ਵਿਸ਼ਲੇਸ਼ਣ ਵੀ ਕਰਦੇ ਆ ਤੇ ਕਟਹਿਰੇ 'ਚ ਵੀ ਖੜਾ ਕਰਦੇ ਆ। ਜੇ ਦੇਖੀਏ ਤਾਂ ਹੁਣ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਚਲੋ ਭਾਵੇਂ ਸਾਰੀਆਂ ਧਿਰਾਂ ਇਕਮੁੱਠ ਰਹੀਆਂ ਨੇ, ਪਰ ਭਗਵੰਤ ਮਾਨ ਤੇ ਬਾਜਵਾ ਸਾਹਿਬ ਜਿਹੜੀ ਆਪਸੀ ਸ਼ਬਦੀ ਵਾਰ ਹੋਏ ਆ, ਜਾਂ ਭਗਵੰਤ ਮਾਨ ਨੇ ਕਹਿ ਲਈਏ ਸ਼ਬਦੀ ਚੋਭਾਂ ਮਾਰੀਆਂ ਜਿਹੜੀਆਂ, ਉਹ 'ਚ ਉਹਨਾਂ ਨੇ ਇਤਿਹਾਸ ਫਰੋਲਣ ਦੀ ਗੱਲ ਕੀਤੀ ਹੈ ਵੀ ਜਾਂ ਚੁੱਪ ਕਰਕੇ ਸੁਣ ਲਓ, ਜਾਂ ਫਿਰ ਜਦੋਂ ਤੁਸੀਂ ਜੇ ਇਤਿਹਾਸ ਫਰੋਲਾਂਗੇ ਤਾਂ ਉਹ ਗੱਲਾਂ ਸਾਹਮਣੇ ਆਉਣਗੀਆਂ ਵੀ ਚਾਂਦੀ ਦੀ ਕਹੀ ਕੌਣ ਲੈ ਕੇ ਆਇਆ ਸੀ ਕਿਹੜੀ ਧਿਰ ਦੇ ਜਿਹੜੇ ਮੁੱਖ ਮੰਤਰੀ ਸੀ।
ਬਿਲਕੁਲ, ਜੀ,
ਦਰਬਾਰਾ ਸਿੰਘ ਦੀ ਗੱਲ ਕਰਦੇ ਉਹਨਾਂ ਨੇ ਕਿਹਾ ਕਿ ਉਹ ਉਹਨਾਂ ਦੇ ਸਾਈਨ ਨੇ ਸਮਝੌਤਿਆਂ ਤੇ ਔਰ ਉਹਦੇ ਨਾਲ ਹੀ ਉਹਨਾਂ ਨੇ ਭਾਵੇਂ ਚਲੋ ਉਹਨੂੰ ਕਵਰ ਕਰ ਗਏ ਉਹ ਨਾਲੋਂ ਨਾਲ ਹੀ ਭਗਵੰਤ ਮਾਨ
ਜੀ, ਜੀ। ਅਖੀਰ 'ਚ ਬੜੇ ਪਿਆਰ ਦੇ ਨਾਲ ਗੱਲਬਾਤ ਕਰਦੇ ਵੀ ਨਜ਼ਰ ਆਏ ਨੇ ਪ੍ਰਤਾਪ ਬਾਜਵਾ ਨਾਲ।
ਬਾਦਲ ਤੇ ਵੀ ਉਹਨਾਂ ਨੇ ਬਾਦਲ ਪਰਿਵਾਰ ਤੇ ਕਹਿ ਲਓ। ਖੈਰ, ਜੇ ਤੁਸੀਂ ਲਗਨ ਜੀ ਜੇ ਇਤਿਹਾਸ ਪੁਰਾਤਨ ਫਰੋਲਦੇ ਹੋ ਨਾ ਪਾਣੀਆਂ ਦੇ ਮੁੱਦੇ ਤੇ ਕਿਹੜੀ ਧਿਰ ਦਾ ਕੀ ਰੋਲ ਰਿਹਾ, ਤਾਂ ਉਹ 'ਚ ਦੇਖੋ ਕਾਂਗਰਸ ਵੀ ਉਹ 'ਚ ਕਟਹਿਰੇ 'ਚ ਖੜੀ ਹੁੰਦੀ ਹੈ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਕਟਹਿਰੇ 'ਚ ਖੜੇ ਹੁੰਦੇ ਨੇ। ਪਰ ਉਹਦੇ ਨਾਲ ਆਪਾਂ ਗੱਲ ਕਰੀਏ ਕਿ ਭਾਜਪਾ ਤਾਂ ਚਲੋ ਖੈਰ ਹੁਣ ਭਾਜਪਾ ਦਾ ਰੋਲ ਤਾਂ ਤੁਹਾਡੇ ਸਾਹਮਣੇ ਹੀ ਹੈ ਸਭ ਦੇ। ਭਾਵੇਂ ਪੰਜਾਬ ਵਿਧਾਨ ਸਭਾ 'ਚ ਜਿਹੜਾ ਇਕੱਠ ਹੋਇਆ ਉਹ 'ਚ ਸਾਰੀਆਂ ਧਿਰਾਂ ਨੇ ਇਕਮੁੱਠ ਹੋ ਕੇ, ਖੈਰ ਭਾਜਪਾ ਦੇ ਜਿਹੜੇ ਇਕਲੌਤੇ ਅਸ਼ਵਨੀ ਹੈਗੇ ਨੇ ਵਿਧਾਇਕ, ਉਹਨਾਂ ਨੇ ਵੀ ਭਾਵੇਂ ਉਹ ਤੇ ਕਿਹਾ ਵੀ ਭਾਜਪਾ ਦਾ ਇਹ ਚੋਂ ਨਾਂ ਕੱਢੋ ਸਾਡੀ ਪਾਰਟੀ ਦਾ, ਉਹਨਾਂ ਨੇ ਵੀ ਉਹ 'ਤੇ ਸਹਿਮਤੀ ਦਿੱਤੀ ਹੈ। ਸਾਰੀਆਂ ਧਿਰਾਂ ਇਕੱਠੀਆਂ ਨੇ। ਖੈਰ ਇਹ 'ਚ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਹੁਣ ਲੋਕ ਦਬਾਅ ਅੱਗੇ ਜਿਹੜੀਆਂ ਇਹ ਸਿਆਸੀ ਪਾਰਟੀਆਂ ਜਿਹੜੀਆਂ ਪਹਿਲਾਂ ਸਿਆਸੀ ਚਾਲਾਂ ਖੇਡਦੀਆਂ ਸੀ ਜਾਂ ਸਿਆਸੀ ਚਾਲਾਂ ਵਰਤ ਕੇ ਲੋਕਾਂ ਨੂੰ ਮੂਰਖ ਬਣਾ ਦਿੰਦੀਆਂ ਸੀ ਜਾਂ ਲੋਕਾਂ ਨੂੰ ਗੁੰਮਰਾਹ ਕਰ ਦਿੰਦੀਆਂ ਸੀ, ਉਹ ਸਮਾਂ ਨਹੀਂ ਹੁਣ ਰਿਹਾ। ਹੁਣ ਜਵਾਬ ਤਲਬੀ ਵੀ ਲੋਕ ਕਰਦੇ ਨੇ ਤੇ ਜਵਾਬਦੇਹ ਵੀ ਬਣਾਉਂਦੇ ਨੇ ਵਿਧਾਨ ਸਭਾ 'ਚ ਲੋਕ। ਜੇ ਗੱਲ ਦੇਖੀਏ ਤਾਂ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਕਿਹੜੀ ਧਿਰ ਨੂੰ ਮਤਲਬ ਫਾਇਦਾ ਗਿਆ ਜਾਂ ਕਿਹੜੀ ਧਿਰ ਭਾਰੂ ਹੋਈ ਹੈ, ਦੇਖੋ ਇੱਕ ਗੱਲ ਤਾਂ ਹੈਗੀ ਆ, ਭਾਵੇਂ ਲੱਖ ਸਿਆਸੀ ਪਾਰਟੀਆਂ ਜਾਂ ਲੱਖ ਸਿਆਸੀ ਪਾਰਟੀਆਂ ਦੇ ਆਗੂ ਇਹ ਗੱਲ ਕਹੀ ਜਾਣ ਕਿ ਉਹ ਕਿਸੇ ਮਫਾਦ ਤੋਂ ਉੱਪਰ ਉੱਠ ਕੇ ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ, ਇਹ ਮੰਨਣ ਵਾਲੀ ਗੱਲ ਨਹੀਂ ਹੈਗੀ।
ਜੀ ਜੀ।
ਹਰ ਲੀਡਰ ਦੀ, ਹਰ ਸਿਆਸੀ ਪਾਰਟੀ ਦੀ ਦੇਖੋ ਪਿੱਛੇ ਕੋਈ ਨਾ ਕੋਈ ਭਾਵਨਾ ਤਾਂ, ਮਫਾਦ ਤਾਂ ਹੈਗਾ ਹੀ ਹੈ ਨਾ।
ਹੂੰ।
ਔਰ ਉਹ 'ਚ ਦੇਖੀਏ ਤਾਂ ਜੇ ਪੰਜਾਬ ਦੀਆਂ ਸੱਥਾਂ 'ਚ ਜਿਹੜੇ ਲੋਕ ਨੇ, ਜਿਸ ਤਰ੍ਹਾਂ ਦਾ ਹੁਣ ਸਰਕਾਰ ਜਾਂ ਮੁੱਖ ਮੰਤਰੀ ਭਗਵੰਤ ਮਾਨ ਜਿਸ ਤਰ੍ਹਾਂ ਸਰਗਰਮ ਹੋਏ ਨਜ਼ਰ ਆਉਂਦੇ ਦਿੱਲੀ ਚੋਣਾਂ ਤੋਂ ਬਾਅਦ, ਤਾਂ ਉਹਨਾਂ ਨੂੰ ਦੇਖੋ ਪੇਂਡੂ ਜਿਹੜੇ ਪੰਜਾਬ ਦਾ ਪੇਂਡੂ ਕਲਚਰ ਹੈ ਜਾਂ ਪੰਜਾਬ ਦੇ ਲੋਕ ਕਿਸ ਤਰ੍ਹਾਂ ਖੁਸ਼ ਹੁੰਦੇ ਨੇ, ਉਹ ਚੰਗੀ ਤਰ੍ਹਾਂ ਭਗਵੰਤ ਮਾਨ ਜਾਣਦੇ ਆ।
ਜੀ। ਹੂੰ।
ਉਹ ਵਿਅੰਗਮਈ ਆਪਣੇ ਉਹ ਤੋਂ ਲੈ ਕੇ, ਜਦੋਂ ਤੋਂ ਉਹਨਾਂ ਦਾ ਵਿਅੰਗਮਈ ਕਿਰਦਾਰ ਰਿਹਾ ਉਸ ਸਮੇਂ ਤੋਂ ਲੈ ਕੇ ਰਾਜਨੀਤਿਕ ਸਿਆਸੀ ਜਿਹੜੀ ਸਿਖਰਲੀ ਕੁਰਸੀ ਆ ਉਹਦੇ ਤੱਕ ਪਹੁੰਚਣ ਤੱਕ ਜਿਹੜਾ ਉਹਨਾਂ ਦਾ ਸਟਾਈਲ ਹੈ ਨਾ, ਉਹਨੂੰ ਪੰਜਾਬ ਦੇ ਲੋਕ, ਆਮ ਲੋਕ ਨੇ ਜਿਹੜੇ ਉਹ ਪਸੰਦ ਕਰਦੇ ਆ।
ਜੀ।
ਭਾਵੇਂ ਖੈਰ ਚਲੋ ਹੁਣ ਤਾਂ ਜੇ ਸੱਥਾਂ 'ਚ ਵੀ ਦੇਖੀਏ ਤਾਂ ਸਾਰੀਆਂ ਧਿਰਾਂ ਦਾ ਹੀ ਉੱਥੇ ਕੋਈ ਨਾ ਕੋਈ ਬੰਦਾ ਤਾਂ ਬੈਠਾ ਹੀ ਹੁੰਦਾ, ਜੇ ਕਾਂਗਰਸੀ ਵੀ ਕੋਈ ਨਾ ਕੋਈ ਹੁੰਦਾ।
ਬਿਲਕੁਲ।
ਪਰ ਤੁਸੀਂ ਦੇਖੋਗੇ ਹੁਣ ਸੱਥਾਂ ਦਾ ਕਲਚਰ ਵੀ ਬਦਲ ਗਿਆ।
ਹੂੰ।
ਪਿਛਲੇ ਸਮੇਂ 'ਚ ਦੇਖੋ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਅਖਬਾਰ ਹੈ ਅਜੀਤ ਅਖਬਾਰ 'ਚ ਖੁੰਡ ਚਰਚਾ ਛਪਦੀ ਰਹੀ ਹੈ, ਜਾਂ ਆਪਣੇ ਪ੍ਰਿੰਸੀਪਲ ਸਰਵਨ ਸਿੰਘ ਦਾ ਇੱਕ ਆਰਟੀਕਲ ਵੀ ਛਪਿਆ ਸੀਗਾ ਵੀ ਪੰਜਾਬ ਦੀਆਂ ਜਿਹੜੀਆਂ ਸੱਥਾਂ ਨੇ ਜਾਂ ਪੇਂਡੂ ਸੱਥਾਂ ਨੇ, ਉਹਨਾਂ 'ਚੋਂ ਪੇਂਡੂ ਕਲਚਰ ਦੀ ਝਲਕ ਜਾਂ ਪੇਂਡੂ ਕਲਚਰ ਦਾ ਉਹ ਸੀਸਾ ਨੇ ਜਿੱਥੋਂ ਤੁਸੀਂ ਪੇਂਡੂ ਕਲਚਰ ਦੇਖ ਸਕਦੇ ਹੋ।
ਹੂੰ।
ਪਰ ਹੁਣ ਤੁਸੀਂ ਅੱਜ ਸੱਥਾਂ ਦੀ ਗੱਲ ਕੀਤੀ ਹੈ ਤਾਂ ਹੁਣ ਉਹ ਇਕੱਲਾ ਪੇਂਡੂ ਹੀ ਕਲਚਰ ਨਹੀਂ, ਤੁਸੀਂ ਹੁਣ ਉੱਥੋਂ ਜਿਹੜਾ ਰਾਜਨੀਤਿਕ ਵੀ ਹੈ, ਸਿਆਸੀ ਪੰਜਾਬ ਦਾ ਨੈਸ਼ਨਲ ਪੱਧਰ ਤੇ ਜਾਂ ਅੰਤਰਰਾਸ਼ਟਰੀ ਪੱਧਰ ਤੇ ਵੀ ਕੀ ਵਰਤਾਰਾ ਹੋ ਰਿਹਾ, ਕੀ ਵਰਤ ਰਿਹਾ ਜਾਂ ਕਿਸ ਤਰ੍ਹਾਂ ਦੀਆਂ ਨਵੇਂ ਮੁੱਦੇ ਨੇ, ਕੀ ਚਰਚਾਵਾਂ ਨੇ, ਸਾਰਾ ਕੁਝ ਹੀ ਤੁਸੀਂ ਦੇਖ ਸਕਦੇ ਹੋ ਕਿਉਂਕਿ ਉੱਥੇ ਸੁਣਿਆ ਜਾਂਦਾ।
ਜੀ। ਜੀ। ਹੂੰ।
ਤੁਸੀਂ ਦੇਖਿਓ ਸਾਰਿਆਂ ਦੇ ਹੱਥਾਂ 'ਚ, ਸੱਥ 'ਚ ਕਿਸੇ ਚਲੇ ਜਾਓ, ਅਲੱਗ-ਅਲੱਗ ਬੈਠੇ ਇੱਕ ਦੂਜੇ ਵੱਲ ਪਿੱਠ ਕਰਕੇ ਉਹ ਫੋਨ ਦੇਖਦੇ ਹੁੰਦੇ ਜਾਂ ਸੁਣਦੇ ਹੁੰਦੇ ਆ ਬਹੁਤੇ ਬੰਦੇ ਉੱਥੇ।
ਤੇ ਉਸ ਤਰ੍ਹਾਂ ਉਹਨਾਂ ਨੂੰ ਖੁਸ਼ ਕਰਨ ਲਈ ਭਗਵੰਤ ਮਾਨ ਭਾਵੇਂ ਤੁਹਾਨੂੰ ਪਤਾ ਹੈ ਖੁਸ਼ ਕਰ ਲੈਂਦਾ ਜ਼ਿਆਦਾ ਪੇਂਡੂ ਲੋਕਾਂ ਨੂੰ, ਸੱਥਾਂ ਵਾਲੇ ਲੋਕਾਂ ਨੂੰ, ਪਰ ਇਸ ਮੁੱਦੇ ਤੇ ਦੇਖੋ ਸਾਰੀਆਂ ਧਿਰਾਂ ਦਾ ਹੀ ਰੋਲ ਬੜਾ ਵਧੀਆ ਰਿਹਾ, ਸਾਰੇ ਲੀਡਰਾਂ ਦਾ ਵੀ ਰੋਲ ਬੜਾ ਵਧੀਆ ਰਿਹਾ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ। ਔਰ ਇਸ ਗੱਲ ਤੇ ਕਹਿ ਲਓ ਇਸ ਜਿਸ ਤਰ੍ਹਾਂ ਦੀ ਇਹ ਇਕਮੁੱਠਤਾ ਬਣੀ ਹੈ, ਭਾਵੇਂ ਮਤਲਬ ਲੋਕ ਦਬਾਅ ਅੱਗੇ ਬਣੀ ਹੈ ਕਿਉਂਕਿ ਲੋਕ ਜਵਾਬ ਮੰਗਦੇ ਆ, ਪਰ ਇਸ ਇਕਮੁੱਠਤਾ ਨੂੰ ਬਰਕਰਾਰ ਰੱਖ ਕੇ ਜਿਹੜੇ ਪੰਜਾਬ ਦੇ ਬਾਕੀ ਵੀ ਮੁੱਦੇ ਨੇ ਜਾਂ ਇੱਥੋਂ ਦੀ ਜਿਹੜੀ ਪੰਜਾਬ ਦੀ ਭਾਜਪਾ ਦੀ ਟੀਮ ਆ ਉਹਨੂੰ ਨਾਲ ਲੈ ਕੇ ਜਿਹੜੇ ਬਾਕੀ ਵੀ ਮੁੱਦੇ ਆ ਉਹ ਕੇਂਦਰ ਤੋਂ ਹੱਲ ਕਰਵਾ ਲੈਣੇ ਚਾਹੀਦੇ ਆ।
ਬਿਲਕੁਲ।
ਬਹੁਤ ਸਮੇਂ ਤੋਂ ਪੰਜਾਬ ਦੇ ਰਵਾਇਤੀ ਮੁੱਦੇ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਉਹ ਲਟਕਦੇ ਆ ਰਹੇ ਆ। ਤੇ ਜੇ ਹੁਣ ਇੱਕ ਸਰਬ ਪਾਰਟੀ ਮੀਟਿੰਗ ਵੀ ਹੋਈ ਆ, ਉਹ 'ਚ ਵੀ ਇਕਮੁੱਠਤਾ ਦਿਖਾਈ ਹੈ। ਉਦੋਂ ਬਾਅਦ ਵਿਧਾਨ ਸਭਾ ਦਾ ਸੈਸ਼ਨ ਵੀ ਹੋਇਆ, ਉਹ 'ਚ ਵੀ ਇਕਮੁੱਠਤਾ ਬਣੀ ਹੈ। ਤੇ ਅਗਾਂਹ ਇਸ ਇਕਮੁੱਠਤਾ ਨੂੰ ਬਰਕਰਾਰ ਰੱਖ ਕੇ ਜਾਂ ਸਿਆਸੀ ਮਫਾਦ, ਸਿਆਸੀ ਉਹ ਤੋਂ ਉੱਪਰ ਉੱਠ ਕੇ ਪੰਜਾਬ ਦੀ ਗੱਲ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਲੈਣੀ ਚਾਹੀਦੀ ਆ। ਜਿਹੜੇ ਬਾਕੀ ਮੁੱਦੇ ਵੀ ਰਹਿੰਦੇ ਆ, ਜੇ ਉਹ ਪਾਣੀਆਂ ਦਾ ਮੁੱਦਾ ਹੈ, ਦੇਖੋ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ ਨਹੀਂ ਅਜੇ ਤੱਕ, ਚੰਡੀਗੜ੍ਹ ਲਈ ਵੀ ਜਿਹੜੀ ਹੈ ਹੁਣ ਗੱਲ ਕਰ ਲੈਣੀ ਚਾਹੀਦੀ।
ਜੀ।
ਔਰ ਹੋ ਸਕਦਾ ਕਿਉਂਕਿ 27 ਦੇ ਮੱਦੇਨਜ਼ਰ ਜਿਹੜੀ ਹੈ ਭਾਜਪਾ ਵੀ ਕੇਂਦਰ ਦੀ, ਉਹਦਾ ਬੜਾ ਇੰਟਰਸਟ ਹੈ ਪੰਜਾਬ 'ਚ, ਕੁਛ ਨਾ ਕੁਛ ਦੇ ਦੇਵੇ ਪੰਜਾਬ ਨੂੰ।
ਬਿਲਕੁਲ।
ਕਹਿਣ ਤੋਂ ਭਾਵ ਆ ਵੀ ਦੇਖੋ ਲੋਕਾਂ ਨੇ ਤਾਂ ਫਿਰ ਉਹਦੀ ਬੱਲੇ ਬੱਲੇ ਕਰਨੀ ਹੈ ਨਾ, ਜਿਹੜਾ ਬੰਦਾ ਪੰਜਾਬ ਦੇ ਹਿੱਤ 'ਚ ਗੱਲ ਕਰੂ, ਪੰਜਾਬ ਦੇ ਲੋਕਾਂ ਦੇ ਹਿੱਤ 'ਚ ਗੱਲ ਕਰੂ, ਕਿਸਾਨੀ ਦੇ ਹਿੱਤ 'ਚ ਗੱਲ ਕਰੂਗੀ। ਖੈਰ ਹੁਣ ਸਮਾਂ ਤਾਂ ਬਣਿਆ ਹੋਇਆ ਔਰ ਅੱਗੇ ਇਲੈਕਸ਼ਨ ਵੀ ਹੈਗੀ ਆ, ਉਹ 'ਚ ਸਾਰੀਆਂ ਧਿਰਾਂ ਦੀ ਵੀ ਬੜੀ ਆਪਸੀ ਉਹ ਜ਼ੋਰ ਅਜਮਾਈ ਹੋਣੀ ਹੈ, ਹੁਣ ਇਹ ਤੋਂ ਸ਼ੁਰੂ ਹੋ ਗਈ ਹੈ।
ਜੀ
ਔਰ ਜਿਮਨੀ ਚੋਣ ਵੀ ਤੁਹਾਨੂੰ ਪਤਾ ਹੈ ਕਿ ਸਿਰ ਤੇ ਹੈ, ਲੁਧਿਆਣੇ ਵਾਲੀ ਅਨਾਉਂਸ ਹੋਣੀ ਹੋਣੀ ਹੈ ਜਲਦੀ ਉਹ।
ਜੀ ਜੀ।
ਤੇ ਉਹ ਸਾਰਾ ਕੁਛ ਹੀ ਕਿਹੜੀ ਧਿਰ ਜਿਹੜੀ ਆ ਉਹ ਕੈਸ਼ ਕਰਦੀ ਹੈ, ਲੋਕ ਭਾਵਨਾਵਾਂ ਕਿਹੜੀ ਕਿੱਧਰ ਝੁਕਾਓ ਹੁੰਦਾ ਲੋਕ ਭਾਵਨਾਵਾਂ ਦਾ, ਉਹ ਸਮਾਂ ਦੱਸੂਗਾ। ਖੈਰ ਇਹ ਚੰਗੀ ਸ਼ੁਰੂਆਤ ਹੈ, ਚੰਗੀ ਪਹਿਲ ਕਦਮੀ ਹੈ ਜਿਹੜੀਆਂ ਸਾਰੀਆਂ ਧਿਰਾਂ ਇਕਮੁੱਠ ਹੋਈਆਂ ਪਾਣੀਆਂ ਦੇ ਮੁੱਦੇ ਤੇ।
ਜੀ।
ਜੀ ਜੀ।
ਸਰ, ਅੱਗੇ ਗੱਲਬਾਤ ਕਰੀਏ ਤਾਂ ਪਿਛਲੇ ਦਿਨੀ ਦਿੱਲੀ ਹਾਈ ਕੋਰਟ ਦੇ ਜੱਜ ਦੇ ਘਰ 'ਚ ਅੱਗ ਲੱਗਣ ਦੌਰਾਨ ਜਿਹੜੀਆਂ ਪੈਸੇ ਦੀਆਂ ਜਾਂ ਨੋਟਾਂ ਦੀ ਜਿਹੜੀ ਬੋਰੀਆਂ ਜਿਹੜੀਆਂ ਉਹ ਭਰੀਆਂ ਨਿਕਲੀਆਂ ਸੀਗੀਆਂ, ਉਹ ਮਾਮਲਾ ਬੜਾ ਭਖਿਆ ਸੀ। ਹੁਣ ਜਾਂਚ ਉਸ ਦੀ ਮੁਕੰਮਲ ਹੋ ਗਈ ਹੈ, ਤਾਂ ਉਹਦਾ ਸੱਚ ਕੀ ਸਾਹਮਣੇ ਆਇਆ?
ਦੇਖੋ ਲਗਨ ਜੀ, ਦਿੱਲੀ ਦੇ ਜਿਹੜੇ ਜਸਟਿਸ ਜਸਵੰਤ ਵਰਮਾ, ਉਹਨਾਂ ਦੇ ਘਰੇ ਅੱਗ ਲੱਗੀ ਰਾਤ ਨੂੰ। ਭਾਵੇਂ ਉਹਨਾਂ ਦੇ ਪਤਨੀ ਉਹ ਆਪ ਹੈ ਨਹੀਂ ਸੀ ਘਰ, ਤਾਂ ਉਹਨਾਂ ਦੀ ਬੇਟੀ ਤੇ ਮਾਤਾ ਹੀ ਸੀ, ਤੇ ਫਾਇਰ ਬ੍ਰਿਗੇਡ ਆਉਂਦੀ ਹੈ, ਤੁਸੀਂ ਦੇਖਿਆ ਕਿ ਅੱਗ ਬੁਝਾਈ ਗਈ ਤੇ ਉਹਦੇ ਦੌਰਾਨ ਜਿਹੜੀਆਂ ਨੋਟਾਂ ਦੀਆਂ ਬੋਰੀਆਂ ਤੁਸੀਂ ਦੇਖੀਆਂ, ਬੜੀ ਬੜੀ ਵੀਡੀਓ ਵਾਇਰਲ ਹੋਈਆਂ ਸੀਗੀਆਂ ਤੇ ਸੋਸ਼ਲ ਮੀਡੀਆ ਤੇ, ਉਹਦੀ ਬੜੀ ਚਰਚਾ ਵੀ ਹੋਈ ਹੈ। ਪਰ ਉਹ ਬੋਰੀਆਂ ਦੇ ਸੰਬੰਧ ਵਿੱਚ ਜਦੋਂ ਇਹ ਮਾਮਲਾ ਜਿਹੜਾ ਦਿੱਲੀ ਪੁਲਿਸ ਕਮਿਸ਼ਨਰ ਕੋਲ ਗਿਆ ਤੇ ਦਿੱਲੀ ਪੁਲਿਸ ਕਮਿਸ਼ਨਰ ਨੇ ਮਾਮਲਾ ਅੱਗੇ ਜਿਹੜਾ ਹੈ ਹਾਈ ਕੋਰਟ ਦੇ ਜਿਹੜੇ ਚੀਫ ਜਸਟਿਸ ਨੇ ਸੰਜੀਵ ਜੀ, ਉਹਨਾਂ ਨੂੰ ਦਿੱਤਾ, ਉਹਨਾਂ ਦੇ ਧਿਆਨ 'ਚ ਲਿਆਂਦਾ ਜਾਂ ਲਿਖਤ ਰੂਪ 'ਚ ਉਹਨਾਂ ਨੂੰ ਭੇਜਿਆ। ਤਾਂ ਉਹਦੀ ਜਾਂਚ ਜਿਹੜੀ ਹੈ ਉਹ ਤਿੰਨ ਜਿਹੜੀਆਂ ਹਾਈ ਕੋਰਟ ਨੇ ਅਲੱਗ-ਅਲੱਗ, ਉਹ 'ਚ Punjab and Haryana high court ਵੀ ਸ਼ਾਮਲ ਹੈ, ਹਿਮਾਚਲ ਦੀ ਹਾਈ ਕੋਰਟ ਵੀ ਸ਼ਾਮਲ ਹੈ, ਉਹਦੇ ਚੀਫ ਜਸਟਿਸ ਜਿਹੜੇ ਨੇ ਇੱਕ ਹੋਰ ਹੈਗੇ ਨੇ, ਉਹ ਤਿੰਨ ਮੈਂਬਰੀ ਟੀਮ ਨੂੰ ਜਾਂ ਤਿੰਨ ਹਾਈ ਕੋਰਟਾਂ ਦੇ ਜਿਹੜੇ ਚੀਫ ਜਸਟਿਸ ਨੇ ਉਹਨਾਂ ਦੀ ਇੱਕ ਤਿੰਨ ਮੈਂਬਰੀ ਟੀਮ ਨੂੰ ਉਹਦੀ ਜਾਂਚ ਦਿੱਤੀ ਗਈ ਸੀਗੀ ਆਪਣੇ ਦਿੱਲੀ ਦੇ ਚੀਫ ਜਸਟਿਸ ਵੱਲੋਂ। ਉਹ ਜਾਂਚ ਹੈ ਜਿਹੜੀ ਉਹ ਮੁਕੰਮਲ ਹੋ ਕੇ ਹੋ ਚੁੱਕੀ ਆ ਔਰ ਉਹਨਾਂ ਨੂੰ ਵਾਪਸ ਸੌਂਪ ਵੀ ਦਿੱਤੀ ਗਈ ਹੈ, ਪਰ ਉਹ ਜਨਤਕ ਨਹੀਂ ਹੋਈ ਅਜੇ ਰਿਪੋਰਟ। ਭਾਵੇਂ ਇਹ ਜ਼ਰੂਰ ਹੈ ਕਿ ਜਿਹੜੀ ਜਵਾਬ ਤਲਬੀ ਹੋਈ ਸੀ ਜਸਟਿਸ ਜਸਵੰਤ ਨੂੰ, ਉਹਨਾਂ ਨੇ ਇਹ ਜ਼ਰੂਰ ਕਿਹਾ ਸੀਗਾ ਕਿ ਇਹ ਜੀ ਮੇਰੇ ਖਿਲਾਫ ਕੋਈ ਸਾਜ਼ਿਸ਼ ਹੈ, ਪਰ ਉਹਨਾਂ ਤੋਂ ਕਈ ਤਰ੍ਹਾਂ ਦੇ ਜਿਹੜੀਆਂ ਉਹਨਾਂ ਤੋਂ ਉਹਨਾਂ ਦੀ ਤਬਾਦਲਾ ਵੀ ਹੋਇਆ, ਉਹਨਾਂ ਤੋਂ ਕਈ ਜਿਹੜੇ ਉਹਨਾਂ ਦੀ ਪਬਲਿਕ ਡੀਲਿੰਗ ਸੀ ਉਹ ਵੀ ਬੰਦ ਹੋਈ ਹੈ। ਔਰ ਅੱਗੇ ਇਹ ਚ ਰਿਪੋਰਟ 'ਚ ਕੀ ਆ ਉਹ ਅਜੇ ਜਨਤਕ ਨਹੀਂ ਹੋਈਗੀ ਜਾਂ ਉਹ ਤੇ ਕਾਰਵਾਈ ਨਹੀਂ ਹੋਈਗੀ। ਉਸ ਤੋਂ ਬਾਅਦ ਜਿਹੜੀ ਹੈ ਉਹ ਜਦੋਂ ਜਨਤਕ ਹੁੰਦੀ ਹੈ ਰਿਪੋਰਟ, ਉੱਤੇ ਆਪਾਂ ਉਦੋਂ ਹੀ ਕੁਝ ਕਹਿ ਸਕਦੇ ਹਾਂ। ਜੀ।
ਸਰ, ਅੱਗੇ ਗੱਲਬਾਤ ਕਰੀਏ ਤਾਂ ਪੰਜਾਬ ਦੀਆਂ ਮੰਡੀਆਂ 'ਚ ਖੁੱਲ੍ਹੇ ਅਸਮਾਨ ਹੇਠ ਪਈ ਲੱਖਾਂ ਟਨ ਕਣਕ ਜਿਹੜੀ ਆ ਉਹ ਭਿੱਜ ਗਈ ਹੈ, ਇਸ ਦੇ ਲਈ ਜ਼ਿੰਮੇਵਾਰ ਕੌਣ ਹੈ?
ਦੇਖੋ ਲਗਨ, ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਹਰ ਵਾਰੀ ਜਿਹੜੀ ਚਾਹੇ ਝੋਨਾ ਹੋਵੇ ਚਾਹੇ ਕਣਕ ਹੋਵੇ, ਪੰਜਾਬ ਦੀਆਂ ਮੰਡੀਆਂ 'ਚ ਲਿਫਟਿੰਗ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ। ਹਰ ਵਾਰ ਜਿਹੜੀ ਪੰਜਾਬ ਦੀਆਂ ਜਿਹੜੀਆਂ ਪੰਜੇ ਏਜੰਸੀਆਂ ਨੇ, ਖਰੀਦ ਏਜੰਸੀਆਂ ਜਾਂ ਕੇਂਦਰੀ ਖਰੀਦ ਏਜੰਸੀ FCI, ਜਦੋਂ ਵੀ ਉਹ ਜਿੰਸ ਕੋਈ ਖਰੀਦਦੀ ਹੈ, ਚਾਹੇ ਝੋਨਾ ਹੋਵੇ ਚਾਹੇ ਕਣਕ ਹੋਵੇ, ਤਾਂ ਉਹ ਜਦੋਂ ਬੋਰੀਆਂ 'ਚ ਬੰਦ ਹੋ ਜਾਂਦੀ ਹੈ ਤਾਂ ਉਹਦੀ ਲਿਫਟਿੰਗ ਨਾ ਹੋਣ ਕਰਕੇ ਹਰੇਕ ਮੰਡੀ 'ਚ ਅੰਬਾਰ ਲੱਗ ਜਾਂਦੇ ਆ। ਔਰ ਵੱਡੀਆਂ ਮੰਡੀਆਂ ਪੰਜਾਬ ਦੀਆਂ, ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਖੰਨਾ, 2 ਨੰਬਰ ਦੀ ਵੱਡੀ ਮੰਡੀ ਜਗਰਾਉਂ ਆ। ਔਰ ਇੱਥੇ ਤਾਂ ਤੁਸੀਂ ਦੇਖਿਓ ਜਾ ਕੇ ਕਦੇ ਇਸ ਸੀਜ਼ਨ 'ਚ ਤੁਸੀਂ ਲੱਖਾਂ ਬੋਰੀ ਜਿਹੜੀ ਆ, ਵੱਡੇ ਵੱਡੇ ਉਹ ਲੱਗੇ ਹੁੰਦੇ ਆ ਅੰਬਾਰ ਤੇ ਲੱਖਾਂ ਬੋਰੀ ਝੋਨੇ ਦੀ ਪਈ ਹੁੰਦੀ ਹੈ ਜਾਂ ਕਣਕ ਦੀ। ਤੇ ਇਹ ਹਰ ਸਾਲ ਹੀ, ਕਿਉਂਕਿ ਮੀਂਹ ਤਾਂ ਪੈਂਦਾ ਹੀ ਆ ਔਰ ਬਹੁਤ ਸਾਰੇ ਕਿਸਾਨਾਂ ਦੀ ਵੀ ਭਿੱਜਦੀ ਹੈ ਜਿੰਸ। ਹਾਲਾਂਕਿ ਇਹਦੇ ਲਈ ਜਿਹੜੀਆਂ ਮਾਰਕੀਟ ਕਮੇਟੀਆਂ ਨੇ ਉਹਨਾਂ ਨੇ ਪ੍ਰਬੰਧ ਕਰਨੇ ਹੁੰਦੇ ਆ, ਕਿਸਾਨਾਂ ਦੀ ਜਿੰਸ ਨਾ ਭਿੱਜੇ, ਆੜ੍ਹਤੀਆਂ ਨੇ ਵੀ ਤਰਪਾਲਾਂ ਰੱਖਣੀਆਂ ਹੁੰਦੀਆਂ, ਜਾਂ ਜਿਹੜੀ ਖਰੀਦ ਏਜੰਸੀ ਖਰੀਦਦੀ ਆ ਉਹਨੇ ਵੀ ਇਹ ਹੁੰਦਾ ਵੀ ਉਹਨਾਂ ਨੇ ਜਲਦੀ ਲਿਫਟਿੰਗ ਹੋਵੇ ਖਰੀਦੇ ਮਾਲ ਦੀ, ਜਾਂ ਮੰਡੀਆਂ 'ਚ ਵੱਡੇ ਸ਼ੈੱਡ ਵੀ ਬਣੇ ਹੋਏ ਨੇ ਹਰੇਕ ਮੰਡੀ 'ਚ, ਪਰ ਉਹ ਸ਼ੈੱਡ ਵੀ ਜਿਹੜੇ ਨੇ ਕਹਿ ਲਓ ਇੱਕ ਚਿੱਟੇ ਹਾਥੀ ਨੇ, ਕਿਉਂਕਿ ਉਹ ਉਹਨਾਂ ਦੇ ਉੱਥੇ ਪ੍ਰੋਪਰ ਸਫਾਈ ਨਹੀਂ ਹੁੰਦੀ ਜਾਂ ਉਹ ਵੀ ਟੁੱਟੇ ਪਏ ਨੇ, ਉੱਪਰੋਂ ਚੋਈ ਜਾਂਦੇ ਆ, ਹਾਲਾਂਕਿ ਉਹ ਕਰੋੜਾਂ ਰੁਪਈਆ ਖਰਚ ਕੇ ਬਣਾਏ ਜਾਂਦੇ ਆ।
ਕਿਉਂਕਿ ਉਹ 'ਚ ਉਹ ਮਟੀਰੀਅਲ ਨਹੀਂ ਸਹੀ ਰੂਪ 'ਚ ਲੱਗਦਾ। ਤੇ ਉਹ ਇਹ ਹਰ ਸਾਲ ਹੀ ਸਮੱਸਿਆ ਆਉਂਦੀ ਹੈ।
ਜੀ।
50 ਲੱਖ ਟਨ ਦੇ ਕਰੀਬ ਜਿਹੜੀ ਆ ਉਹ ਕਣਕ ਭਿੱਜੀ ਹੈ। ਔਰ ਮੌਸਮ ਤੁਹਾਨੂੰ ਪਤਾ ਕਿ ਇਹ 'ਚ ਲਗਾਤਾਰ ਤਾਂ ਮੌਸਮ ਵਿਭਾਗ ਦੱਸ ਰਿਹਾ ਜੇ 11 ਤਰੀਕ ਤੱਕ ਸ਼ਾਇਦ ਮੌਸਮ ਇਦਾਂ ਹੀ ਰਹਿਣਾ ਜਾਂ ਖਰਾਬ ਹੀ ਰਹਿਣਾ। ਔਰ ਇਹ ਜਿਹੜਾ ਨੁਕਸਾਨ ਹੈ, ਇਹ ਖੈਰ ਸਰਕਾਰਾਂ ਦਾ ਨੁਕਸਾਨ ਤਾਂ ਸਰਕਾਰਾਂ ਦੇ ਏਜੰਸੀਆਂ ਦਾ ਨੁਕਸਾਨ ਹੈ। ਔਰ ਵੈਸੇ ਵੀ ਜੇ ਦੇਖੀਏ ਤਾਂ ਲਿਫਟਿੰਗ ਤੋਂ ਬਾਅਦ ਵੀ ਜਦੋਂ ਇਹ ਸਟੋਰਾਂ 'ਚ ਵੀ ਚਲੀ ਜਾਂਦੀ ਹੈ ਲਗਨ ਜੀ, ਜਦੋਂ ਇਹਨੂੰ ਅੱਗੇ ਭੇਜਿਆ ਜਾਂਦੀਆਂ, ਦੂਜੀ ਸਟੇਟਾਂ ਨੂੰ ਭੇਜਿਆ ਜਾਂਦਾ, ਵਿੱਚੋਂ ਕਣਕ ਦੀਆਂ ਬੋਰੀਆਂ 'ਚੋਂ ਜਾਂ ਝੋਨੇ ਦੀਆਂ ਬੋਰੀਆਂ 'ਚੋਂ ਬਥੇਰਾ ਕੁਝ ਜਦੋਂ ਚੌਲ ਕੱਢ ਕੇ ਵੇਚ ਦਿੱਤੇ ਜਾਂਦੇ ਆ, ਫਿਰ ਉਹ ਭਾਰ ਪੂਰਾ ਕਰਨ ਲਈ ਉਹ ਤੇ ਜਿਹੜੇ ਏਜੰਸੀਆਂ ਦੇ ਹੈਗੇ ਨੇ ਇੰਸਪੈਕਟਰ ਜਾਂ ਹੋਰ, ਉਹ ਪਾਣੀ ਪਾ ਕੇ ਉਹਨੂੰ ਭਾਰ ਵੀ ਪੂਰਾ ਕਰ ਦਿੰਦੇ। ਬੜਾ ਕੁਛ ਇਹ 'ਚ ਚੱਲਦਾ।
ਜੀ।
ਚਲੋ ਖੈਰ ਉਹ ਅੱਗੇ ਦੀਆਂ ਗੱਲਾਂ ਨੇ, ਪਰ ਇਹਦੇ ਲਈ ਜਿਹੜੀ ਤੁਸੀਂ ਗੱਲ ਕੀਤੀ ਹੈ, ਇਹ ਹਰ ਸਾਲ ਹੀ ਹੁੰਦਾ। ਸਰਕਾਰਾਂ ਨੂੰ ਇਹਦੇ ਲਈ ਵੀ ਜਿਹੜੇ ਮਹਿਕਮੇ ਨੇ, ਵਿਭਾਗ ਨੇ, ਜਿਹੜੇ ਜ਼ਿੰਮੇਵਾਰ ਨੇ, ਉਹਨਾਂ ਨੂੰ ਜਵਾਬਦੇਹ ਬਣਾਉਣਾ ਚਾਹੀਦਾ। ਔਰ ਇਹ ਤਾਂ ਕਿ ਜਿਹੜੀਆਂ ਖਰੀਦੀ ਹੋਈ ਜਿੰਸ ਵੀ ਆਖਰ ਉਹ ਕਿਸੇ ਨੇ ਖਾਣੀ ਆ ਨਾ, ਜੇ ਪੰਜਾਬ ਦੇ ਨਹੀਂ ਖਾਣੀ ਤਾਂ ਦੂਜੀਆਂ ਸਟੇਟਾਂ 'ਚ ਤਾਂ ਕਿਸੇ ਨਾ ਕਿਸੇ ਨੇ ਖਾਣੀ ਆ ਨਾ, ਚਾਹੇ ਉਹ ਕਣਕ ਹੈ ਜਾਂ ਚੌਲ ਆ। ਤੇ ਜੇ ਉਹ ਲੋਕਾਂ ਨੂੰ ਸਹੀ ਰੂਪ 'ਚ, ਚੰਗੇ ਰੂਪ 'ਚ ਮਿਲ ਜੂਗੀ ਤਾਂ ਚੰਗੀ ਗੱਲ ਹੀ ਹੈ ਨਾ। ਇਹਦੇ ਲਈ ਇਹ ਜਵਾਬਦੇਹ ਬਣਾਉਣ ਦੀ ਲੋੜ ਹੈ ਜੀ।
ਸਰ, ਅਖੀਰ 'ਚ ਜੇ ਆਪਾਂ ਜਾਂਦਿਆਂ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਕਿਸਾਨਾਂ ਦੀ ਫੜੋ ਫੜੀ ਫਿਰ ਤੋਂ ਸ਼ੁਰੂ ਹੋ ਗਈ ਹੈ, ਹੁਣ ਕੀ ਮੁੱਦਾ ਹੈ?
ਦੇਖੋ ਲਗਨ, ਮੁੱਦਾ ਤਾਂ ਉਹੀ ਹੈ ਪੁਰਾਣਾ ਹੀ, ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਪੰਜਾਬ ਸਰਕਾਰ ਨੇ ਮਤਲਬ ਜਿਹੜਾ ਸੰਘਰਸ਼ ਲਗਾਤਾਰ ਐਜੀਟੇਸ਼ਨ ਚੱਲ ਰਹੀ ਸੀ ਉਹਨੂੰ ਤੋੜਿਆ ਜਾਂ ਉਹਨੂੰ ਤਾਰੋਪੀਡੋ ਕੀਤਾ, ਉਹੀ ਮੁੱਦਾ। ਔਰ ਉਹ ਸ਼ੰਭੂ ਜਿਹੜਾ ਥਾਣਾ, ਕਿਉਂਕਿ ਕਿਸਾਨਾਂ ਨੂੰ ਜਦੋਂ ਉਦੋਂ ਸੰਘਰਸ਼ ਨੂੰ ਤੋੜਿਆ ਜਾਂ ਉੱਥੇ ਲਾਠੀ ਚਾਰਜ ਹੋਇਆ, ਸਾਰਾ ਕੁਝ ਹੋਇਆ, ਤਾਂ ਕਿਸਾਨਾਂ ਦਾ ਬਹੁਤ ਸਾਰਾ ਸਮਾਨ ਜਿਹੜਾ ਖੁਰਦ-ਬੁਰਦ ਹੋਇਆ, ਤੁਹਾਨੂੰ ਪਤਾ ਟਰਾਲੀਆਂ, ਟਰੈਕਟਰ, ਹੋਰ ਬਹੁਤ ਕੁਝ। ਉਹਦੇ ਨਾਲ ਕਹਿ ਲਓ ਕਿਸਾਨਾਂ ਤੇ ਪਰਚੇ ਵੀ ਦਰਜ ਹੋਏ ਆ, ਨਜਾਇਜ਼ ਪਰਚੇ ਜਿਹੜੇ ਮੌਕੇ ਤੋਂ ਫੜੇ ਗਏ ਆ। ਉਹਦੇ ਵਿਰੋਧ 'ਚ ਕਿਸਾਨਾਂ ਨੇ 6 ਤਰੀਕ ਦਾ ਪ੍ਰੋਗਰਾਮ ਦਿੱਤਾ ਸੀਗਾ ਵੀ ਅਸੀਂ ਸ਼ੰਭੂ ਬਾਰਡਰ ਦਾ, ਉਹਦਾ ਸੌਰੀ ਥਾਣੇ ਦਾ ਘਿਰਾਓ ਕਰਨਾ, ਪੁਲਿਸ ਦੇ ਖਿਲਾਫ ਜਾਂ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਨਾ। ਤੇ ਉਹ ਤੋਂ ਪਹਿਲਾਂ ਹੀ ਜਿਹੜੇ ਕਿਸਾਨ ਆਗੂ ਨੇ, ਕਿਉਂਕਿ ਜਿਹੜੀ ਇਹ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਹੈ, ਇਹਦੇ ਨਾਲ ਜੁੜੀਆਂ ਹੋਈਆਂ ਧਿਰਾਂ, ਭਾਵੇਂ ਹੁਣ ਉਹ ਇਕਮੁੱਠਤਾ ਵਾਲੀ ਗੱਲ ਤਾਂ ਨਹੀਂ ਰਹੀਗੀ, ਪਰ ਉਹ ਜੁੜੀਆਂ ਹੋਈਆਂ ਧਿਰਾਂ ਦੇ ਆਗੂ ਇਸ ਮੁੱਦੇ ਤੇ ਜਾਂ ਕਿਸਾਨ ਜਥੇਬੰਦੀਆਂ ਇਸ ਮੁੱਦੇ ਤੇ ਸੀਗਾ ਵੀ ਉਹ ਸੰਘਰਸ਼ ਕਰਨਾ, ਪਰ ਉਦੋਂ ਪਹਿਲਾਂ ਹੀ ਜਿਹੜੀ ਕਿਸਾਨਾਂ ਦੀ ਫੜੋ ਫੜੀ ਹੋਣੀ ਸ਼ੁਰੂ ਹੋ ਗਈ ਹੈ। ਔਰ ਕਈ ਇੱਥੋਂ ਤੱਕ ਕਿ ਡੱਲੇਵਾਲ ਸਾਹਿਬ ਵੀ ਘਰ 'ਚ ਹੀ ਨਜ਼ਰਬੰਦ ਕਰਤੇ ਆ। ਔਰ ਸਰਕਾਰ, ਮੁੱਖ ਮੰਤਰੀ ਦਾ ਤੁਸੀਂ ਬਿਆਨ ਵੀ ਪੜ੍ਹਿਆ ਹੋਊਗਾ ਵੀ ਹੁਣ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਵੀ ਹਰ ਰੋਜ਼ ਤੁਸੀਂ ਸੜਕਾਂ ਤੇ ਬਹਿ ਜਾਓ, ਰੇਲਵੇ ਲਾਈਨਾਂ ਤੇ ਬਹਿ ਕੇ। ਉਹਨਾਂ ਦਾ ਇਸ਼ਾਰਾ ਜਿਹੜਾ ਉਹ ਕਿਸਾਨਾਂ ਵੱਲ ਹੀ ਸੀ ਵੀ ਹੁਣ ਇਹ ਬਰਦਾਸ਼ਤ ਨਹੀਂ ਹੋਊਗਾ। ਔਰ ਉਸ ਰੂਪ 'ਚ ਜਿਸ ਤਰ੍ਹਾਂ ਪਹਿਲਾਂ ਇਹਨਾਂ ਨੇ ਕਿਸਾਨਾਂ ਨੂੰ ਫੜਿਆ ਸੀ ਜਾਂ ਉਹ ਸਾਰਾ ਕੁਝ ਠੱਪ ਕੀਤਾ ਸੀ, ਉਹ ਸਰਕਾਰ ਉਸ ਆਪਣੇ ਸਟੈਂਡ ਤੇ ਕਹਿ ਲਓ ਜਾਂ ਉਸ ਪਾਸੇ ਅਜੇ ਵੀ ਤੁਰੀ ਹੋਈ ਹੈ। ਭਾਵੇਂ ਦੇਖੋ ਡੈਮੋਕ੍ਰੇਸੀ 'ਚ, ਲੋਕਤੰਤਰ 'ਚ ਸੰਘਰਸ਼ ਜਾਂ ਐਜੀਟੇਸ਼ਨਾਂ ਜਾਂ ਲੋਕ ਮੁੱਦਿਆਂ ਨੂੰ ਲੈ ਕੇ ਮੋਰਚਾ ਜਿਹੜੇ ਲੱਗਦੇ ਆ, ਉਹ ਹੱਕ ਵੀ ਆ, ਰਾਈਟ ਵੀ ਆ ਲੋਕਾਂ ਦਾ। ਪਰ ਜਿਸ ਤਰ੍ਹਾਂ ਹੁਣ ਸਰਕਾਰ ਦਾ ਵਤੀਰਾ, ਭਗਵੰਤ ਮਾਨ ਸਰਕਾਰ ਦਾ, ਪਹਿਲਾਂ ਵੀ ਸਰਕਾਰ ਨਿਸ਼ਾਨੇ ਤੇ ਆਈ ਹੈ ਕਿਸਾਨ ਜਥੇਬੰਦੀਆਂ ਦੇ ਔਰ ਚੱਲ ਵੀ ਰਹੀ ਹੈ ਪਿੰਡਾਂ 'ਚ। ਤੁਸੀਂ ਦੇਖਿਆ ਮੁੱਖ ਮੰਤਰੀ ਤੋਂ ਲੈ ਕੇ ਮੰਤਰੀਆਂ ਦੇ, ਵਿਧਾਇਕਾਂ ਦੇ ਘਿਰਾਓ ਵੀ ਕਿਸਾਨ ਕਰ ਰਹੇ ਆ, ਸਵਾਲ ਵੀ ਕਰ ਰਹੇ ਆ ਔਰ ਇਹ ਜਵਾਬ ਤਲਬ ਵੀ ਕਰ ਰਹੇ ਆ ਵੀ ਅਸੀਂ ਕੇਂਦਰ ਤੋਂ ਮੰਗ ਕਰਦੇ ਪਏ ਸੀ, ਤੁਸੀਂ ਸਾਡਾ ਸੰਘਰਸ਼ ਜਿਹੜਾ ਉਹ ਤੋੜਤਾ। ਇਹ ਜਿਹੜੀ ਹੈ ਇਹ ਆਪਸੀ ਟਕਰਾਅ ਜਿਹੜਾ ਇਹ ਲਗਾਤਾਰ ਚੱਲ ਰਿਹਾ, ਉਹਦੇ ਦੌਰਾਨ ਹੀ ਇਹ ਜਿਹੜੀ ਹੈ ਫੜੋ ਫੜੀ ਹੋਈ ਹੈ ਜੀ।
ਬਿਲਕੁਲ ਸਰ, ਤੁਸੀਂ ਬੜੇ ਵਿਸਥਾਰਪੂਰਵਕ ਜਿਹੜੀ ਹੈ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਸਵਾਲਾਂ ਤੇ ਜਾਣਕਾਰੀ ਦਿੱਤੀ ਹੈ, ਤਾਂ ਜੁੜਨ ਲਈ ਬਹੁਤ-ਬਹੁਤ ਧੰਨਵਾਦ। ਕੱਲ ਦੁਬਾਰਾ ਆਪਾਂ ਫਿਰ ਜੁੜਾਂਗੇ ਤੇ ਫਿਰ ਜਿਹੜੀ ਹੈ ਪੰਜਾਬ ਨਾਲ ਸੰਬੰਧਿਤ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਾਂਗੇ। ਜੁੜਨ ਲਈ ਬਹੁਤ-ਬਹੁਤ ਧੰਨਵਾਦ ਸਰ।
ਧੰਨਵਾਦ ਲਗਨ ਜੀ, thank you.
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦੇ ਤੇ ਚਰਚਾ ਕੀਤੀ ਹੈ। ਕੱਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕੁਝ ਅਜਿਹੇ ਮੁੱਦੇ ਲੈ ਕੇ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।